ਇਹ ਜਥੇਬੰਦੀ ਦੇ ਜਥੇਬੰਦੀਆਂ ਨੇ ਕਿਹਾ ਵਾ ਕਿ ਜਿਹੜੀਆਂ ਟਰਾਲੀਆਂ ਫ੍ਰੀ ਆ, ਮੰਨ ਲਓ ਜੇ ਸਾਡੀਆਂ ਪਰਾਲੀ ਵਾਲੀਆਂ ਟਰਾਲੀਆਂ ਫਿਰ ਸਾਨੂੰ ਪਰਮਿਸ਼ਨ ਦੇਣ ਵੀ ਤੁਸੀਂ ਅੱਗ ਲਾ ਲਓ ਪੈਲੀਆਂ 'ਚ, ਲੰਘਣ ਕਿਵੇਂ ਦੀ ਏ। ਅੱਗੇ ਆਪਾਂ ਉਹਨਾਂ ਨੂੰ ਰੋ- ਤਰਲੇ ਮਾਰ ਮਾਰ ਡਏ ਆ ਚੁਕਾਉਣ ਤਰਲੇ।
ਇਹ ਬੰਦਿਆਂ ਕੋਲ ਫੋਨ ਨਾ ਹੋਵੇ, ਤੂੰ ਬਦਮਾਸ਼ੀ ਵਿਖਾਈ ਆ, ਤੇਰੇ ਤੇ ਪਰਚਾ ਕਰਾਉਣਾ, ਤੇਰੇ ਤੇ ਚੋਰੀ ਦਾ ਪਰਚਾ ਕਰਾ ਕੇ ਤੈਨੂੰ ਸਸਪੈਂਡ ਕਰਾ ਕੇ ਦੇਣਾ, ਤੇਰੇ ਤੇ ਪਰਚਾ ਕਰਾਉਣਾ।
ਬਿਲਕੁਲ ਬਿਲਕੁਲ।
ਤੂੰ ਫੋਨ ਤੇ ਗੱਲ ਕਿਉਂ ਨਹੀਂ ਕੀਤੀ ਮੇਰੇ ਨਾਲ? ਤੂੰ ਕੌਣ ਹੈ ਨਾਲ ਗੱਲ ਕਰਨ ਵਾਲਾ? ਤੂੰ ਜਥੇਬੰਦੀ ਦੇ ਬਰਖਲਾਫ ਕਿਉਂ ਬੋਲਿਆ?
ਸਰਵਣ ਭਾਜੀ।
ਨਹੀਂ ਭਾਜੀ, ਕਿਉਂ ਆ ਕੌਣ ਹੈ ਜਥੇਬੰਦੀ ਨੂੰ ਆਖਣ ਵਾਲਾ? ਦਿੱਲੀ ਜਾ ਕੇ ਧਰਨੇ ਲਾਏ ਆ ਵੀ ਆ ਆਖੇ ਵੀ ਮੈਂ ਜਾਣਦਾ ਕੋਈ ਨਹੀਂ ਜਥੇਬੰਦੀ ਨੂੰ। ਆ ਮੁੰਡਾ ਤੇ ਅਸੀਂ
ਚਲੋ ਕੋਈ ਨਹੀਂ, ਕੋਈ ਨਹੀਂ,
ਚਲੋ
ਜਾਣ ਤੋਂ ਮਾਫੀ ਮੰਗਦੇ।
ਮੈਂ ਇਹਦੀ ਟੌਰ ਕੱਢਣੀ ਅਸੀਂ ਇੱਥੇ।
ਚਲੋ ਕੋਈ ਗੱਲ
ਸਾਨੂੰ ਪਰਚੇ ਦਾ ਡਰ ਵੀ ਨਹੀਂ ਮੈਨੂੰ, ਪਰਚਾ ਹੁਣੇ ਕਰੋ ਮੇਰੇ ਤੇ।
ਓਏ ਆ ਜਾਓ, ਓਏ ਓਏ ਆ ਜਾਓ ਪ੍ਰਧਾਨ ਜੀ।
ਕੋਈ ਨਹੀਂ, ਜੇ ਪਰਚਾ ਕਰਨਾ ਨਾ ਇਹਦਾ ਛਿੱਤਰ ਮਾਰ ਕੇ ਜਾਣੇ ਆ ਮੈਂ ਇੱਥੇ।
ਓਏ ਨਹੀਂ ਨਹੀਂ, ਪ੍ਰਧਾਨ ਸਾਹਿਬ ਬਸ ਕਰੋ, ਪ੍ਰਧਾਨ ਸਾਹਿਬ।
ਪਰਚੇ ਪੁਰਚੇ ਦੀਆਂ ਖਾਧੀਆਂ ਪੀਤੀਆਂ ਆ ਜਦੋਂ ਪ੍ਰਧਾਨ ਛੱਡ ਕੇ ਰੱਖਾ ਚੱਲ। ਜੇ ਜਥੇਬੰਦੀ ਵੱਲੋਂ ਕਿਉਂ ਬੋਲਿਆ ਗਲਤ? ਤੂੰ ਬੋਲੇ ਜਿਹੜਾ ਬੋਲਣਾ ਹੈ। ਜੇ ਕੋਈ ਪਰਚਾ ਕਰਾਉਣਾ ਮੈਨੇਜਰ ਸਾਹਿਬ ਮੇਰੇ ਤੇ ਕਰਾਓ, ਮੈਂ ਮਾਲਕ ਆ ਟਰਾਲੀ ਦਾ।
ਬੱਚੇ ਆ ਨਾ, ਇਹਨਾਂ ਨੂੰ ਪਤਾ ਨਹੀਂ ਗੱਲ ਕਿੱਥੋਂ ਤੱਕ ਚੱਲ ਜਾਣੀ ਆ, ਨਿਆਣੇ ਆ।
ਜੇ ਤੁਹਾਨੂੰ ਪਰਚੇ ਦਾ ਚਾਅ ਆ ਤੇ ਕੋਈ ਪਰਚੇ ਪੁਰਚੇ ਦਾ ਸਾਨੂੰ ਪਰਵਾਹ ਨਹੀਂ ਜੇ। ਅਸੀਂ ਅਸੀਂ ਪਰਚੇ ਵੇਖੇ ਜੇ ਤੁਹਾਡੇ।
ਮੇਰੇ ਵੱਡੇ ਭਰਾ ਜੀ।
ਇੱਕ ਸਰ ਮੇਰੀ ਤੁਹਾਡੀ ਵੀ ਗਲਤ ਬੋਲਣ ਦੀ ਸਾਨੂੰ ਤੇ ਮਾਰ ਮਾਰ ਭੁੱਖੇ ਦੇ ਪੈਣਾ ਇੱਥੇ ਖਾਣਾ ਡਾਲਤਾ ਅਸੀਂ ਤੇ।
ਚਲੋ। ਚਲੋ ਮਾਫੀ ਮੰਗ ਲਈ, ਚਲੋ ਯਾਰ ਮਾਫੀ ਮੰਗ ਕੋਈ ਨਹੀਂ।
ਪਤਾ ਲੱਗ ਗਿਆ ਤੁਹਾਨੂੰ ਲੱਗ ਗਿਆ। ਮੈਨੇਜਰ ਸਾਹਿਬ, ਇਹ ਲੈਟਰ ਤੁਹਾਨੂੰ ਮਿਲ ਗਈ ਹੈ। ਸਮਝਦਾ ਕੁਛ ਨਹੀਂ ਗਾ। ਹੁਣ ਆਈ ਜਥੇਬੰਦੀ ਦੇ ਜਵਾਬ ਸਾਨੂੰ।
ਪ੍ਰਧਾਨ ਗੱਲ ਕਰਦੇ ਆ ਤੁਹਾਡਾ ਯਾਰ, ਇੱਕ ਮਿੰਟ।
ਤੈਨੂੰ ਕਿੰਨੇ ਕਿਹਾ ਫੋਨ ਖੋਹਣ ਵਾਸਤੇ?
ਉਹ ਆਂਦੇ ਨੇ ਡਰਾਈਵਰ ਤੁਰੇ ਫਿਰਦੇ ਬੰਦਾ ਇੱਕ ਬੰਦਾ ਵੇਖਿਆ ਕਰੋ ਬੋਲਣਾ ਜਿਹੜਾ ਬੰਦਾ ਟਰੈਕਟਰ ਚਲਾਉਂਦਾ।
ਭਾਜੀ, ਟਰਾਲੀ ਲੱਗੀ ਸੀ ਆ, ਮੈਨੇਜਰ ਸਾਹਿਬ ਨੇ ਕਿਹਾ ਤੁਸੀਂ ਭਾਜੀ ਮੇਰੀ ਇੱਕ ਇੱਕ ਮਿੰਟ ਗੱਲ ਸੁਣ ਲਓ, ਉਸ ਤੋਂ ਬਾਅਦ ਤੁਸੀਂ ਆਪਣੀ ਕਹਿ ਰਹੇ ਹੋ। ਜੇ ਮੈਂ ਗਲਤ ਹਾਂ, ਮੈਂ ਮਾਫੀ ਤੇ ਮੰਗਣ ਹੀ ਡਿਆ ਵੈਸੇ ਹੀ।
ਹਾਂ ਦੱਸ। ਨਹੀਂ, ਮਾਫੀ ਅਸੀਂ ਤੇਰੀ ਕੀ ਕਰਨੀ ਹੈ? ਤੂੰ ਤੂੰ ਗੁੰਡਾਗਰਦੀ ਕਿਉਂ ਕਰਦਾ ਵੀ ਜੇ ਤੈਨੂੰ ਇਹਨਾਂ ਨੇ ਵੀ ਕਿਹਾ?
ਅਸੀਂ ਕਿਉਂ ਮਾਫੀ ਮੰਗਾਈਏ ਤੈਨੂੰ? ਗਲਤ ਨਹੀਂ।
ਗੁੰਡਾਗਰਦੀ ਸਰ ਕੋਈ ਨਹੀਂ ਕੀਤੀ ਵਾ, ਇੱਥੇ ਟਰਾਲੀ ਲੱਗੀ ਸੀ, ਉਹਨਾਂ ਨੂੰ ਕਿਹਾ ਸੀ ਟਰਾਲੀ ਸਾਈਡ ਤੇ ਕਰ ਲਓ, ਠੀਕ ਆ। ਕੰਪਨੀ ਨਵੀਂ ਚੇਂਜ ਹੋਈ ਆ, ਕੰਪਨੀ ਵੀ ਸਾਡੇ ਕੋਲ ਜਵਾਬ ਮੰਗਦੀ, ਸਾਡੀ ਦੋ ਸੌ ਸੱਤਰ ਰੁਪਏ ਦੇ।
ਕੰਪਨੀ ਤੈਨੂੰ ਕਹਿੰਦੀ ਹੈ ਫੋਨ ਖੋ, ਫਿਰ ਤੂੰ ਕਿਉਂ ਕਿਹਾ?
ਕੰਪਨੀ ਨਹੀਂ ਕਹਿੰਦੀ, ਕੰਪਨੀ ਕੰਪਨੀ ਇਹ ਕਹਿੰਦੀ, ਮੈਂ ਉਹਨਾਂ ਨੂੰ ਇਹ ਕਿਹਾ ਸੀ, ਉਹਨਾਂ ਨੂੰ ਇਹ ਕਿਹਾ ਸੀ ਟਰਾਲੀ ਪਿੱਛੇ ਕਰ ਲਓ, ਅਸੀਂ ਨਹੀਂ ਕਰ ਸਕਦੇ ਆਪਣੇ ਐਂਡ ਤੋਂ ਟਰਾਲੀ ਉੱਦਾਂ ਫਰੀ ਉੱਤੇ ਮੈਨੇਜਰ ਸਾਹਿਬ ਦੇ ਕੋਲ ਲੈ ਜਾਂਦੇ ਤੁਹਾਨੂੰ, ਕਹਿਣਗੇ ਟਰਾਲੀ ਕੱਢ ਦਿਓ ਤੇ ਕੱਢ ਲਓ ਆਪਣਾ, ਅਸੀਂ ਕਿਹੜਾ ਪੈਸੇ ਤੁਹਾਨੂੰ ਉੱਥੇ ਹੀ ਆ। ਕਿਉਂਕਿ ਸਰ
ਮੈਂ ਭਾਜੀ ਮੈਨੂੰ ਕਰਦਾ ਕਰਾਂਗੇ।
ਜੇ ਅਸੀਂ ਟਰਾਲੀ ਸਿੱਧੀ ਕੱਢਦੇ ਆ, ਕੰਪਨੀ ਕੰਪਨੀ ਨਵੀਂ ਆਈ ਆ, ਉਹਨਾਂ ਕਹਿਣਾ ਤੂੰ ਚੋਰ ਆ, ਤੂੰ ਪੈਸੇ ਲਏ ਆ, ਪੈਸੇ
ਗੱਲਾਂ ਮੇਰੇ ਨਾਲ ਹੋਈਆਂ ਫੋਨ ਤੇ ਇਹਦੀਆਂ ਸਾਰੀਆਂ,
ਮੇਰੇ ਨਾਲ ਗੱਲਾਂ ਹੋਈਆਂ।
ਲੱਗ
ਮਤਲਬ ਕਿਸਾਨਾਂ ਦੇ ਫੋਨ ਕੋਲ ਫੇਰ ਹੀ ਚੋਰ ਬਣਿਆ।
ਸਰ ਮੈਂ ਕਿਸਾਨਾਂ ਦਾ ਫੋਨ ਨਹੀਂ ਖੋਇਆ, ਫੋਨ ਜਾ ਕੇ ਮੈਂ ਉੱਥੇ ਜਮ੍ਹਾਂ ਕਰਾਤਾ ਆਪਣੇ ਸੁਪਰਵਾਈਜ਼ਰ ਨੂੰ। ਮੈਂ ਭਾਜੀ ਉਹਨਾਂ ਨੂੰ ਇਹ
ਨਹੀਂ, ਤੈਨੂੰ ਕਿਹਾ ਕਿੰਨੇ ਇਹ ਗੱਲ? ਕਿੰਨੇ ਕਿਹਾ ਫੋਨ ਕੋ?
ਫੋਨ ਖੋ।
ਉਹ ਦੱਸ ਦੇ, ਬੰਦਾ ਦੱਸ ਦੇ ਕਿੰਨੇ ਕਿਹਾ।
ਭਾਜੀ ਉਹਨਾਂ ਨੂੰ ਇਹ ਕਿਹਾ ਸੀ ਕਿ
ਕੀ ਗੱਲ ਹੋਈ ਆ ਤੁਹਾਡੇ ਨਾਲ?
ਕੱਲ ਸਰ ਸਵੇਰੇ ਮੈਂ ਛੇ ਵਜੇ ਆਉਂਦਾ ਪਿਆ ਸੀ ਗੱਠੇ ਲੈ ਕੇ, ਤੇ ਇਹਨਾਂ ਟੋਲ ਪਲਾਜ਼ੇ ਮੈਨੂੰ ਡੱਕ ਲਿਆ ਤੇ ਕਹਿੰਦੇ ਪਰਚੀ ਕਟਾਓ। ਬਾਅਦ ਮੈਂ ਕਿਹਾ ਵੀ ਪਰ ਪਰਚੀ ਨਹੀਂ ਕਟਾਉਣੀ, ਤੇ ਕਿਸਾਨਾਂ ਨਾਲ ਗੱਲ ਕਰ ਲਓ। ਤੇ ਉਹਨਾਂ ਗੱਲ ਕਰਨ ਦੇ ਬਜਾਏ ਮੇਰੇ ਕੋਲ ਫੋਨ ਰੱਖ ਲਿਆ, ਉਹ ਆਂਹਦੇ ਵੀ ਜਿਹਨੂੰ ਮਰਜ਼ੀ ਫੜ ਲਾ।
ਹੋਰ ਵੀ ਕੋਈ ਗੱਲਬਾਤ ਹੋਈ?
ਹਾਂਜੀ, ਧੱਕਾ ਮੁੱਕੀ ਹੋਈ।
ਕੀ ਮੰਗ ਕਰਦੇ ਜੇ?
ਮੰਗ ਇਹ ਕਰਦੇ ਸਰ ਵੀ ਸਾਡੀਆਂ ਕਿਸਾਨਾਂ ਦੀਆਂ ਟਰਾਲੀਆਂ ਲੰਘੀਆਂ ਜਾਣ।
ਉਹਦੇ ਵਿੱਚ ਇਹਨਾਂ ਨੇ ਜਥੇਬੰਦੀਆਂ ਦੇ ਬਰਖਲਾਫ ਬੋਲਿਆ ਵੀ ਅਸੀਂ ਕਿਸੇ ਜਥੇਬੰਦੀ ਨੂੰ ਸਮਝਦੇ ਕੁਛ ਨਹੀਂ ਗੇ। ਕਿਹੜੀ ਜਥੇਬੰਦੀ ਆ ਇੱਥੇ ਸੱਦੋ?
ਆਪਣੇ ਆਪ ਨੂੰ ਭੇਜ ਲਓ ਨਹੀਂ।
ਵੇਖੋ ਜੀ, ਅਸੀਂ ਆਪਣੇ ਸ਼ਾਨ ਦੇ ਬਰਖਲਾਫ ਗੱਲ ਸੁਣ ਲਾਂਗੇ, ਜਥੇਬੰਦੀ ਦੇ ਬਰਖਲਾਫ ਇਹਨਾਂ ਦੀ ਗੱਲ ਨਹੀਂ ਸੁਣਨੀ ਚਾਹੁੰਦੇ ਸਰਕਾਰ ਦੀ, ਨਾ ਹੀ ਸੁਣਨੀ ਆ।
ਆਪਣੇ ਆਪ ਨੂੰ ਭੇਜ।
ਇਹ ਭਾਜੀ ਆਏ ਉੱਥੋਂ ਵਿੱਦਿਆ ਬਲਾਕ
ਮੈਂ ਨੂੰ ਜੰਡਿਆਲਾ ਬਲਾਕ ਦਾ ਉਹ ਮੈਂ ਡੀਸੀ ਸਾਹਿਬ ਦਾ ਲੈਟਰ ਲੈ ਕੇ ਆਇਆ। ਡੀਸੀ ਸਾਹਿਬ ਨੇ ਕਿਹਾ ਇਹਨਾਂ ਨੂੰ ਨਹੀਂ ਰੋਕਣਾ, ਤੁਹਾਨੂੰ ਨਹੀਂ ਰੋਕਦਾ ਕੋਈ।
ਸਾਡਾ ਬੰਦਾ ਆ ਜਥੇਬੰਦੀ ਦੇ ਬਰਖਲਾਫ ਬੋਲਣ ਦਾ ਹੁਣ।
ਸਰ, ਮੇਰੀ ਬੇਨਤੀ ਹੈ ਵੀ ਜਦੋਂ ਆਪਾਂ ਪਰਾਲੀਆਂ ਨੂੰ ਅੱਗ ਲਾਉਂਦੇ ਆ, ਉਦੋਂ ਡੀਸੀ ਸਾਹਿਬ ਆਂਦੇ ਆ ਵੀ ਇਹਨਾਂ ਦਾ ਨਿਪਟਾਰਾ ਕਰੀਏ, ਆਹ ਨਿਪਟਾਰਾ ਕਰਨ ਦੇ।
ਡੀਸੀ ਸਾਹਿਬ ਨੇ ਹੀ ਭੇਜਿਆ ਇਹਨਾਂ
ਨਹੀਂ, ਉਹ ਤਾਂ ਕਹਿਣ ਡਿਆ ਵੀ ਨਿਗਾਓ ਇਹਨਾਂ ਦੀ ਇਹ ਵੇਖੀ ਆਪਾਂ।
ਲੰਘਾਓ, ਲੰਘਾਓ,
ਮਨਦੀਪ ਭਾਜੀ ਪਿੱਛੇ ਕਰਿਓ, ਮਨਦੀਪ ਭਾਜੀ ਪਿੱਛੇ ਕਰਿਓ।
ਤੇ ਮੈਂ ਤੇ ਆਇਆ ਵਾ ਵੀ ਪਰਾਲੀ ਲੰਘਣੀ ਚਾਹੀਦੀ ਆ, ਲੰਘਣੀ ਚਾਹੀਦੀ ਪਰਾਲੀ। ਉਹਨਾਂ ਲੈਟਰ ਦਿੱਤੀ ਆ।
ਸਵੇਰ ਦੀਆਂ ਛੇ ਵਜੇ ਦੀਆਂ ਟਰਾਲੀਆਂ ਡੱਕੀਆਂ ਇਹਨਾਂ ਨੇ, ਕੋਈ ਲੇਟ ਥੋੜੀ ਆ, ਸਵੇਰ ਦੀਆਂ ਛੇ ਵਜੇ ਦੀਆਂ।
ਸਾਡਾ ਝੰਡਾ
ਇਹ ਵੀਰ ਆਂਦਾ ਇਹ ਡੀਸੀ ਕਹੂਗਾ ਤੇ
ਕਹਿੰਦਾ ਡੀਸੀ ਸਾਹਿਬ ਕਹਿਣਗੇ, ਡੀਸੀ ਸਾਹਿਬ
ਡੀਸੀ ਸਾਹਿਬ ਤੋਂ ਭੋਗ ਸਾਨੂੰ
ਯਾਰ ਡੀਸੀ ਦੀ ਲੈਟਰ ਦੇਤੀ ਉਹਨੂੰ ਪ੍ਰਧਾਨ।
ਪਰ ਮੈਂ ਰੋਕਦਾ ਨਹੀਂ ਸੀਗਾ।
ਛੇ ਵਜੇ ਦੀ ਟਰਾਲੀ ਰੁਕੀ, ਫੋਨ ਖੋ ਕੇ ਗੁੰਡਾਗਰਦੀ ਕਰਦੇ ਪਏ।
ਇਹਨਾਂ ਜਥੇਬੰਦੀ ਨੂੰ ਕਿਉਂ ਗੱਲ ਕੀਤੀ?